ਬਾਈ ਬੇਸ਼ਮ ਤੇ ਨਾਲ ਹੱਥ ਜੋੜੀ ਕਰੇਗਾ ਨਿਆਜ ਮੁੱਲਾਪੁਰ ਆਵੇ, ਨਿਆਜ ਹੱਥ ਜੋੜੀ ਪੁੱਜੇ ਪੁੱਜੇ। ਸ਼ਾਬਾਸ਼ ਸ਼ਾਬਾਸ਼, ਮੈਂ ਤਿਆਰ ਹੈ। ਪਹਿਲਵਾਨਾਂ ਨੂੰ ਬੇਨਤੀ ਹੈ ਵੀ ਤਿਆਰੀ ਕਰ ਲਓ ਬਸ ਆਪਣੀ ਪਲੀਜ਼। ਬਸ ਠੀਕ ਠੀਕ ਬਿਸ਼ਮ, ਤਿਆਰੀ ਕਰ ਲਓ ਪਲੀਜ਼। ਆਦਰ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗੁਰਦਿਆਲ ਸਿੰਘ ਜੀ ਜੇਈ ਸਾਹਿਬ। ਇਹਨਾਂ ਬੋਲਾਂ ਵੀ ਪੰਜ ਸੌ ਰੁਪਏ ਦੇ ਵੱਡੇ ਮਾਨ ਮੋਟੇ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ ਗੁਰਦਿਆਲ ਸਿੰਘ ਜੀ ਜੇਈ ਸਾਹਿਬ, ਬਹੁਤ ਬਹੁਤ ਧੰਨਵਾਦ ਹੈ। ਆ ਵੀ ਹੱਥ।
ਚਲੋ ਠੀਕ ਹੈ ਜੀ, ਹੁਣ ਚੱਕ ਦੋ ਫੱਟੇ।
ਮਹਿੰਦਰ ਵਰਮਾ ਜੀ, ਭਾਗ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਐਸਡੀਓ ਸਾਹਿਬ, ਬਹੁਤ ਬਹੁਤ ਧੰਨਵਾਦ ਹੈ। ਗੁਰਦੀਪ ਸਿੰਘ ਜੀ, ਸੰਡੇਰ ਇੰਸਪੈਕਟਰ ਸਾਹਿਬ, ਕੇਸਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ। ਐਸਐਚਓ ਘਨੌਲੀ, ਬਹੁਤ ਬਹੁਤ ਧੰਨਵਾਦ। ਨਰਿੰਦਰ ਸਿੰਘ ਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਵੱਲੋਂ ਵੱਡੇ ਮਾਣ ਇਹਨਾਂ ਬੋਲਾਂ ਲਈ ਪੁੱਜੇ।